ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਤੁਸੀਂ ਸਾਰੇ ਜਣੇ ਕਾਇਮ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਟਾਈਮ ਹੋ ਗਿਆ ਜੀ ਸ਼ਾਮ ਦੇ ਸਾਢੇ ਚਾਰ ਤੇ ਆਪਾਂ ਬਲੌਗ ਦੀ ਸਟਾਰਟਿੰਗ ਕਰ ਰਹੇ ਹਾਂ ਹੁਣ ਸ਼ਾਮ ਦੇ ਟਾਈਮ ਤੇ। ਤੇ ਤਰੀਕ ਹੈ ਜੀ ਅੱਜ ਉੱਨੀ ਜੁਲਾਈ, ਵੀਹ। ਮੰਮੀ ਆਲੇ ਮੰਮੀ ਮੇਰੇ ਮੂੰਹ ਕਰ ਜਾ ਰਹੀ, ਮੈਂ ਉੱਨੀ ਆਖਿਆ, ਮੰਮੀ ਕਹਿੰਦੀ ਵੀਹ ਹੈ। ਤਰੀਕ ਹੈ ਜੀ ਅੱਜ ਵੀਹ ਤੇ ਦਿਨ ਅੱਜ ਸ਼ਨੀਵਾਰ। ਤੇ ਤੜਕੇ ਜੀ ਗਰਮੀ ਬਾਹਲੀ ਹੁੰਦੀ, ਕੰਮ ਧੰਦੇ ਆਏ ਹੁੰਦਾ ਦਾ ਉਹਦਾ ਕਰਕੇ ਨਹਾ ਲਈਏ ਤੇ ਦਾ ਉਹਦਾ ਕੰਮ ਨਿਬੇੜੀ ਦੇ ਆ, ਤਾਂ ਕਰਕੇ ਜੀ ਸੁਬਾਹ ਵਾਲਾ ਬਲੌਗ ਨਹੀਂ ਬਣਦਾ। ਇੱਕ ਤੁਹਾਨੂੰ ਪਤਾ ਆਪਣਾ ਜਸ਼ਨਾ ਵਗ ਜਾਂਦਾ ਸਕੂਲ ਜੀ, ਤੇ ਬਲੌਗ ਬਣਾਉਣ ਵਾਲਾ ਕੋਈ। ਮੈਂ ਤਾਂ ਆਖਿਆ ਹੁਣ ਸ਼ਾਮ ਦਾ ਬਲੌਗ ਬਣਾ ਦੂਗਾ, ਪਰ ਹੁਣ ਵੀ ਪਿੰਡ ਟੱਪ ਗਿਆ ਖੇਡਣ। ਜਵਾਕਾਂ ਨੂੰ ਖੇਡਣ ਦਾ ਲਾਹਾ ਵਾਲਾ ਜੀ। ਤੇ ਲਓ ਜੀ, ਤੁਸੀਂ ਆਖ ਰਹੇ ਹੋਵੋਗੇ ਆ ਖੜਕਾ ਜਿਹਾ ਕਾਹਦਾ ਹੋਈ ਜਾਂਦਾ। ਲਓ ਜੀ, ਆਪਣੇ ਲਿਆਂਦੀ ਖੇਤੋਂ ਮੂੰਗੀ ਵੱਢ ਕੇ, ਇੰਨੀ ਹਜੇ ਝਾਰਨ ਵਾਲੀ ਪਈ ਐ ਤੇ ਇੰਨੀ ਦਿੱਤੀ ਝਾਰ। ਕੁਛ ਟਾਈਮ ਡੈਡੀ ਲੱਗੇ ਰਹੇ, ਕੁਛ ਟਾਈਮ ਜਸ਼ਨ ਦੇ ਡੈਡੀ ਲੱਗੇ ਰਹੇ, ਹੁਣ ਕੁਛ ਟਾਈਮ ਮੰਮੀ ਨੇ ਡਿਊਟੀ ਲਾਈ ਹੈ। ਹੁਣ ਫਿਰ ਪਹਿਲਾਂ ਮੈਂ ਲਾਈ ਸੀ, ਦੋ ਬੱਠਲ ਮੈਂ ਝਾਰ ਤੇ ਦੋ ਦੂਜਾ ਮੰਮੀ ਨੇ ਕਰ ਲਿਆ ਸਟਾਰਟ। ਇੱਕ ਆਪਣਾ ਉਹ ਝਾਰਨਾ, ਉਹਦੇ ਵਿੱਚ ਦੀ ਨਿਕਲਦੀ ਨਹੀਂ। ਆਹ ਥੋੜਾ ਜਿਹਾ ਜ਼ਿਆਦਾ ਮੋਟੀ ਜਾਲੀ ਦਾ, ਇਹਦੇ ਵਿੱਚ ਦੀ ਵਧੀਆ ਨਿਕਲਦਾ, ਸਾਫ਼ ਹੋ ਜਾਂਦੀ ਹੈ ਮੂੰਗੀ। ਦੇਖੋ, ਜੱਟ ਦੀ ਜੂਨ ਬੁਰੀ, ਰੜਕ ਰੜਕ ਮਰ ਜਾਣਾ ਉਹ ਗੱਲ।
ਪਾਣੀ ਲੱਗੀ।
ਹੋਰ ਹੁਣ ਜੀ ਸਾਰੀ ਸਾਫ਼ ਕਰਨੀ ਹੈ। ਇੰਨਾ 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 ਰੇਤਾ ਨਿਕਲਿਆ ਇਹ 'ਚ, ਦੇਖੋ ਕੀ ਹਾਲ ਹੈ ਇੰਨਾ। ਇਹ 'ਚ ਮੂੰਗੀ ਹੈ ਨਹੀਂ, ਬਸ ਊਂ ਹੀ ਹੈ ਇਹ। ਮਸ਼ੀਨ ਨਾਲ ਵਢਾਈ ਸੀ ਨਾ ਕੁਛ ਤਾਂ ਤਾਂ ਹੀ ਹੋ ਗਈ ਐ। ਥੱਲੋਂ ਸਾਰ ਥੱਲੋਂ ਉਹ ਸੀ ਨਾ, ਕੱਦ ਹੈ ਨਹੀਂ ਸੀ ਮੂੰਗੀ ਦਾ, ਛੋਟੀ ਸੀਗੀ ਮੂੰਗੀ ਤੇ ਉਹ ਥੱਲੇ ਮਸ਼ੀਨ ਲੱਗੀ ਹੈ ਕੁਛ ਤਾਂ ਤਾਂ ਰੇਤਾ ਥੱਲਾ ਵਾਹਨ ਦਾ ਰੇਤਾ ਵਿੱਚ ਤਾਂ ਡਲੀਆਂ ਕੁਛ। ਫਿਰ ਇਹਨਾਂ ਨੇ ਸਪਰੇਅ ਕਰੀ ਸੀਗੀ ਵੀ ਆਹ ਕੱਖ ਜੇ ਮੱਚ ਜਾਣਗੇ
ਵਿੱਚ ਉਹਦਾ ਕੂੜਾ ਵਾੜਾ।
ਤੇ ਕੋ ਉਹਦਾ ਸਾਰਾ ਕੂੜਾ ਵਾੜਾ ਵਿੱਚ ਹੀ ਹੈ ਸਾਰਾ, ਬਾਹਲਾ ਉਰੇ ਕੂੜਾ ਹੈ ਜੀ। ਦੇਖੋ ਇੰਨਾ ਇੰਨਾ ਕੂੜਾ ਆ ਦੇਖੋ। ਸਾਰੇ ਟੱਬਰ ਨੇ ਆਪ ਅੱਡੋ ਅੱਡ ਡਿਊਟੀ ਸਾਂਭ ਲਈ, ਘੰਟਾ ਘੰਟਾ ਲਾਤਾ, ਇੰਨੀ ਕਰਤੀ ਆਪਾਂ ਤੇ ਬਸ ਇੰਨੀ ਕੁ ਰਹਿ ਗਈ ਆ। ਲਓ ਜੀ, ਨੀਰਾ ਚਾਰਾ ਦਿੱਤਾ ਆਪਾਂ ਪਾ ਪਸ਼ੂ ਬੰਨ ਤੇ ਤੇ ਛਟੀਆਂ ਛੁਟੀਆਂ ਮੈਂ ਲੈ ਆਈ। ਤੇ ਇੱਧਰ ਰੱਬ ਦਾ ਮੌਸਮ ਦੇਖੋ, ਚੈੱਕ ਕਰੋ, ਪਾ ਦੇ ਰੱਬਾ। ਤੇ ਊਂ ਹਵਾ ਚੱਲੀ ਜਾਂਦੀ ਹੈ ਜੀ, ਠੀਕ ਆ ਮੌਸਮ। ਤੇ ਹੁਣ ਸ਼ਾ ਪਹਿਲਾਂ ਤਾਂ ਬਹੁਤ ਗਰਮੀ ਸੀ, ਹੁਣ ਠੀਕ ਆ ਥੋੜਾ ਜਿਹਾ ਮੌਸਮ, ਹਵਾ ਚੱਲੀ ਜਾਂਦੀ ਹੈ ਵਧੀਆ। ਤੇ ਤੁਸੀਂ ਫੇਰ ਆਖੋਗੇ, ਅੱਗੇ ਕਮੈਂਟ ਆਉਂਦੇ ਹੁੰਦੇ ਆ ਤੇ ਤੇ ਬਾਹਲਾ ਕਰਦੇ ਹੋ। ਇਹ ਆਦਤ ਹੈ ਜੀ, ਤੇ ਹੌਲੀ ਹੌਲੀ ਬਦਲਣ ਦੀ ਕੋਸ਼ਿਸ਼ ਕਰਦੇ ਆ ਕਿ ਇਹ ਬਦਲ ਜੇ, ਪਰ ਆਦੇ ਹੁੰਦੇ ਆ ਆਦਤ ਬਦਲਦੀ ਨਹੀਂ ਹੁੰਦੀ। ਤੇ ਇੱਧਰ ਮੂੰਗੀ ਆਪਾਂ ਲੋਟ ਕਰਤੀ ਜੀ।
ਲਓ ਜੀ, ਸਾਰੀ ਸਾਰੇ ਟੱਬਰ ਨੇ ਰਲ ਮਿਲ ਕੇ, ਤੇ ਤੁਹਾਨੂੰ ਮੈਂ ਜੇ ਦਿਖਾਵਾਂ ਨਾ ਕਿੰਨਾ ਗੰਦ ਕੱਢਿਆ ਇਹ ਚੋਂ, ਮੂੰਗੀ ਇੰਨੀ ਰਹਿ ਗਈ। ਤੇ ਚਲੋ ਜੀ, ਮੀਂਹ ਕਣੀ ਆਉਣ ਤੋਂ ਪਹਿਲਾਂ ਪਹਿਲਾਂ ਵਧੀਆ ਵਢਾਈ ਗਈ, ਸਾਂਭ ਗਈ, ਘਰੇ ਆ ਗਈ। ਤੇ ਬਸ ਆਹੀ ਹੁੰਦਾ ਵੀ ਫਸਲ ਸੁੱਖੀ ਸਾਂਦੀ ਘਰੇ ਆ ਜੇ, ਹਨਾ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿੰਨਾ ਗੰਦ ਨਿਕਲਿਆ ਇਹਦੇ ਚੋਂ। ਦੇਖੋ ਜੀ, ਇੰਨਾ ਨਿਕਲਿਆ ਇਹ ਚੋਂ, ਰੇਤਾ ਰੂਤਾ ਤੇ ਪੱਤੇ ਪੁੱਤੇ ਸਾਰੇ, ਘਾਹ ਫੂਸ ਇੰਨਾ ਨਿਕਲਿਆ। ਦੁੱਗਣਾ ਵੀ ਦੁੱਗਣੀ ਮੂੰਗੀ ਆ ਤੇ ਤੀਜਾ ਹਿੱਸਾ ਇਹ ਨਿਕਲਿਆ ਇੰਨਾ। ਤੇ ਅੱਜ ਜੀ ਮੂੰਗੀ ਨੇ ਕਰਾਤਾ ਜੀ ਕਵੇਲਾ, ਤੇ ਅਸੀਂ ਆਖਿਆ ਵੀ ਮੂੰਗੀ ਵਾਲਾ ਕੰਮ ਵੀ ਜ਼ਰੂਰੀ ਹੈ। ਤੇ ਛੇ ਵੱਜ ਗਏ, ਹਜੇ ਆਪਣੇ ਸਬਜ਼ੀ ਦੀ ਕੋਈ ਬਾਈ ਧਾਈ ਹੈ ਨੀ ਗੀ। ਤੇ ਸਬਜ਼ੀ ਜਸ਼ਨ ਦੇ ਡੈਡੀ ਗਏ ਆ ਦੇਖਣ ਕੱਦੂ, ਕੱਦੂ ਤੇ ਅਜੇ ਤਾਂ ਅੱਜ ਆਪਾਂ ਧਰਾਂਗੇ ਕੱਦੂ, ਤੇ ਬਾਕੀ ਹਜੇ ਧਾਰਾਂ ਕੱਢਣੀਆਂ। ਛੇ ਵੱਜ ਗਏ, ਛੇ ਵੱਜਣ ਦੇ ਵਿੱਚ ਬਸ ਦੋ ਚਾਰ ਮਿੰਟ ਰਹਿ ਗਏ, ਤੇ ਬਸ ਕੱਢਦੇ ਹਾਂ ਆਪਾਂ ਧਾਰਾਂ। ਕੱਢ ਕੇ ਪਹਿਲਾਂ ਫੇਰ ਕੋਈ ਸਬਜ਼ੀ ਚੀਰਾਂ ਦੀ ਕਰਾਂਗੇ, ਚੀਰਾ ਚਰਾਈ। ਟਾਈਮ ਬਹੁਤ ਹੋ ਗਿਆ ਜੀ, ਤੜਕੇ ਸਾਢੇ ਕੁ ਪੰਜ ਵਜੇ ਦੀਆਂ ਧਾਰਾਂ ਕੱਢੀਆਂ। ਚਲੋ ਜੀ, ਲਓ ਜੀ, ਕੱਦੂ ਦੀ ਸਬਜ਼ੀ ਆਪਾਂ ਦਿੱਤੀ ਬਣਾ ਤੇ ਗੈਸ ਤੇ ਧਰਤੀ, ਬਸ ਬਣ ਜੂਗੀ। ਇੱਕ ਸੀਟੀ ਵੱਜ ਗਈ ਤੇ ਇੱਕ ਦੋ ਸੀਟੀਆਂ ਹੋਰ ਵੱਜ ਜਾਣਗੀਆਂ। ਤੇ ਦੁੱਧ ਗਰਮ ਧਰਤਾ ਜੀ ਇੱਧਰ ਮੈਂ, ਤੇ ਟਾਈਮ ਸੱਤ ਵੱਜਣ ਦੇ ਵਿੱਚ ਰਹਿ ਗਏ ਜੀ ਦਸ ਕੁ ਮਿੰਟ। ਤੇ ਡੈਡੀ ਗਏ ਜੀ ਦੁੱਧ ਪਾਉਣ ਡੈਰੀ 'ਚ, ਨਾਲੇ ਜਸ਼ਨ ਨੂੰ ਲਿਆਉਣਾ ਤੇ ਚੜਾ ਕੇ। ਜਸ਼ਨ ਗਿਆ ਆਪਣਾ ਪਿੰਡ ਖੇਡਣ। ਲਓ ਜੀ, ਇੱਧਰ ਮੰਮੀ ਪਿਆਈ ਜਾਂਦੇ ਪਸ਼ੂਆਂ ਨੂੰ ਪਾਣੀ। ਬਾਹਲਾ ਲਿਬੜਦੀਆਂ ਝੋਟੀਆਂ ਦਾ ਨਾ।
ਆਹ ਤਾਂ ਬਾਹਲਾ ਲਿਬੜ।
ਹੂੰ।
ਉੱਥੇ ਮੂਤਰ ਲੈਂਦੀ, ਉੱਥੇ ਪੁੱਛਾਂ ਵੜ ਜਾਂਦੀ।
ਹੂੰ। ਲਓ ਜੀ, ਪਸ਼ੂ ਤਾਂ ਰੱਜ ਗਏ ਜਮਾ, ਪਾਣੀ ਧਾਣੀ ਪੀ ਲਿਆ, ਹੋ ਗਏ ਫਰੀ ਜਮਾ। ਬਸ ਇਹਨਾਂ ਨੂੰ ਹੁਣ ਕਿੱਲਿਆਂ ਤੋਂ ਇੱਧਰ ਕਿੱਲਿਆਂ ਤੇ ਬਦਲ ਕੇ ਤੇ ਫਿਰ ਪੱਖਾ ਲਾ ਦਾਂਗੇ ਵੱਡਾ, ਤੇ ਆਰਾਮ ਨਾਲ ਬੈਠੇ ਰਹਿਣਗੇ। ਹੁਣ ਪੂਛਾਂ ਮਾਰੀ ਜਾਂਦੇ ਆ, ਜਦੋਂ ਪੱਖਾ ਲਾਤਾ ਆਰਾਮ ਨਾਲ ਬਹਿ ਜਾਣਗੇ। ਲਓ ਜੀ, ਇੱਧਰ ਤੰਦੂਰ ਤਪੀ ਜਾਂਦਾ ਆਪਣਾ ਤੇ ਦੁੱਧ ਬਾਅਦ ਹੋ ਗਿਆ ਗਰਮ ਆਪਣਾ, ਤੇ ਆਹ ਰਿੜਕਣੀ ਰਹਿ ਗਈ ਸਾਂਭਣ ਵਾਲੀ, ਥੋੜਾ ਜਿਹਾ ਮੈਂ ਕਿਹਾ ਠੰਡਾ ਹੋ ਜਾਣ ਤੇ ਫੇਰ ਸਾਂਭਦੇ। ਤੇ ਬਸ ਇਹ ਤੰਦੂਰ ਤਪ ਗਿਆ, ਉਦੋਂ ਮੰਮੀ ਕਰ ਲੈਣਗੇ ਪੇੜੇ। ਤੇ ਜਸ਼ਨ ਆਪਣਾ ਆ ਗਿਆ ਜੀ, ਜਸ਼ਨਦੀਪ ਸਿੰਘ ਆ ਗਿਆ। ਹੂੰ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਛੋਟੀ ਜੀ ਵੀਡੀਓ ਆਪਣੀ ਤੇ ਇੱਥੇ ਹੀ ਕਰਦੇ ਹਾਂ ਵੀਡੀਓ the and. Please ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ, ਵੀਡੀਓ ਨੂੰ ਕਰ ਲਿਓ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨੈਕਸਟ ਵੀਡੀਓ ਦੇ ਨਾਲ ਜੀ। ਤੇ ਪਲੀਜ਼ ਸਾਰੇ ਜਿਹੜੇ ਐਡ ਨੂੰ ਸਕਿਪ ਨਾ ਕਰਿਓ, ਤੇ ਤਾਂ ਕਿ ਆਪਾਂ ਅੱਗੇ ਦਾ ਪ੍ਰੋਸੈਸ ਹੈ ਜਿਹੜਾ ਗੂਗਲ ਐਡਸੈਂਸ ਪੈਨ ਦਾ ਆਪਾਂ ਅਪਲਾਈ ਕਰ ਸਕੀਏ ਜਦ ਦਸ ਡਾਲਰ ਹੋ ਗਏ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਜੀ। ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।